ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ ਜੀ। ਮੌਸਮ ਦੀ ਅਪਡੇਟ ਤੁਹਾਨੂੰ ਦਿਆਂਗੇ ਜੀ, ਸੱਤ ਮਾਰਚ ਤੱਕ ਦੀ ਗੱਲ ਕਰਾਂਗੇ, ਯਾਨੀ ਕਿ ਅਗਲੇ ਪੰਜ ਦਿਨਾਂ ਦੇ ਦਰਮਿਆਨ ਮੌਸਮ ਪੰਜਾਬ ਦਾ ਔਰ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹੇਗਾ ਤੇ ਮੌਜੂਦਾ ਸਿਸਟਮ ਜੋ ਇਸ ਵੇਲੇ ਚੱਲ ਰਿਹਾ ਪੰਜਾਬ ਹਰਿਆਣਾ ਦੇ ਵਿੱਚ, ਇਹਦੀ ਕੀ ਹਾਲ ਖਬਰ ਹੈ, ਇਹ ਵੀ ਤੁਹਾਨੂੰ ਦੱਸਾਂਗੇ। ਐਸੇ ਦੀਆਂ ਸਿੱਧਾ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ। ਰਾਤ ਦੇ ਲਗਭਗ ਨੌਂ ਵਜਣ ਜਾ ਰਹੇ ਨੇ, ਤਿੰਨ ਮਾਰਚ ਦੀ ਰਾਤ ਹੈ ਜਿਹੜੀ ਸ਼ੁਰੂ ਹੋ ਚੁੱਕੀ ਹੈ। ਮੌਜੂਦਾ ਪੱਛਮੀ ਸਿਸਟਮ ਜਿਹੜਾ ਕਿ ਅੱਜ ਸਰਗਰਮ ਰਿਹਾ ਪੰਜਾਬ ਦੇ ਵਿੱਚ, ਹਾਲਾਂਕਿ ਪੰਜਾਬ ਦੇ ਵਿੱਚ ਸਵੇਰ ਵੇਲੇ ਹਲਕੀ ਕਿਣਮਿਣ ਕੁਝ ਖੇਤਰਾਂ ਦੇ ਵਿੱਚ ਹੋਈ, ਉਸ ਤੋਂ ਬਾਅਦ ਹੀਟ ਜਿਹੜੀ ਆ ਬਹੁਤੇ ਖੇਤਰਾਂ ਦੇ ਵਿੱਚ ਲੱਗੀ। ਹੀਟ ਲੱਗਣ ਦੇ ਬਾਵਜੂਦ, ਦੱਖਣ ਫਰੇ ਦੀ ਹਵਾ ਚੱਲਣ ਦੇ ਬਾਵਜੂਦ ਵੀ ਇਹ ਸਿਸਟਮ ਪੰਜਾਬ ਵਾਲੇ ਪਾਸੇ ਕੋਈ ਬਹੁਤਾ ਅਸਰ ਦਿਖਾ ਨਹੀਂ ਸਕਿਆ। ਸੋ ਇਹਦਾ ਜਿਹੜਾ ਮੁੱਖ ਅਸਰ ਰਿਹਾ ਉਹ ਪਾਕਿਸਤਾਨ ਦੇ ਉੱਤਰ ਪੂਰਬੀ ਭਾਗਾਂ ਦੇ ਵਿੱਚ ਰਿਹਾ, ਜਿਨ੍ਹਾਂ ਦੇ ਵਿੱਚ ਇਸਲਾਮਾਬਾਦ, ਰਾਵਲਪਿੰਡੀ ਔਰ ਲਹਿੰਦੇ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਤਗੜੀ ਝੱਟ ਇਹ ਸਿਸਟਮ ਇਸ ਵੇਲੇ ਲਵਾ ਰਿਹਾ। ਲਗਭਗ ਇਸ ਵੇਲੇ ਦੀ ਰਿਪੋਰਟ ਦੀ ਗੱਲ ਕਰ ਰਿਹਾ ਨੌਂ ਵਜੇ ਦੀ, ਅਤੇ ਇਸ ਵੇਲੇ ਕੁਝ ਭਾਗਾਂ ਦੇ ਵਿੱਚ ਗੜੇਮਾਰ ਹੋ ਰਹੀ ਆ ਪਾਕਿਸਤਾਨ ਵਾਲੇ ਪਾਸੇ ਔਰ ਕੁਛ ਕੁ ਪੰਜਾਬ ਦੇ ਅੰਮ੍ਰਿਤਸਰ ਸਾਹਿਬ ਔਰ ਗੁਰਦਾਸਪੁਰ ਦੇ ਭਾਗਾਂ ਦੇ ਵਿੱਚ ਹਲਕੇ ਦਰਮਿਆਨੇ ਛਰਾਟੇ ਲੱਗੇ ਨੇ। ਸੋ ਇਹਦਾ ਅਸਰ ਮੁੱਖ ਤੌਰ 'ਤੇ ਇਸ ਪਾਸੇ ਰਿਹਾ। ਆਉਂਦੇ ਬਾਰਾਂ ਘੰਟੇ ਇਹ ਸਿਸਟਮ ਵਾਲੇ ਨੇ, ਅਗਲੇ ਜਿਹੜੇ ਬਾਰਾਂ ਘੰਟਿਆਂ ਦੀ ਗੱਲ ਕਰ ਰਹੇ ਹਾਂ, ਯਾਨੀ ਕਿ ਅੱਜ ਰਾਤ ਤੋਂ ਲੈ ਕੇ ਕੱਲ੍ਹ ਦੁਪਹਿਰ ਤੱਕ ਇਹ ਸਿਸਟਮ ਸਰਗਰਮ ਹੈ। ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ ਹਾਲੇ ਵੀ। ਦੱਖਣ ਫਰੇ ਦੀ ਹਵਾ ਅੱਜ ਕਾਫੀ ਤੇਜ਼ੀ ਨਾਲ ਚੱਲਦੀ ਰਹੀ ਹੈ ਪੰਜਾਬ, ਹਰਿਆਣਾ ਔਰ ਰਾਜਸਥਾਨ ਦੇ ਕੁਝ ਭਾਗਾਂ ਦੇ ਵਿੱਚ। ਸੋ ਆਉਂਦੇ ਬਾਰਾਂ ਘੰਟੇ ਦੇ ਦਰਮਿਆਨ ਜੇ ਕੰਮ ਫਿਫਟੀ ਫਿਫਟੀ ਹੈ, ਇਹ ਸਿਸਟਮ ਹਾਲੇ ਹਲਕੇ ਛਰਾਟੇ ਲਵਾ ਵੀ ਸਕਦਾ ਅਤੇ ਨਹੀਂ ਵੀ ਲਵਾ ਸਕਦਾ, ਇਹ ਕੁਦਰਤ ਦੇ ਹੱਥ ਵੱਸ ਹੈ। ਸਿਸਟਮ ਅਗਲੇ ਬਾਰਾਂ ਘੰਟੇ ਹਾਲੇ ਸਰਗਰਮ ਹੈ। ਸੋ ਆਉਂਦੇ ਜੇਕਰ ਅਗਲੇ ਦਿਨਾਂ ਦੀ ਗੱਲ ਕਰੀਏ, ਯਾਨੀ ਕਿ ਅੱਜ ਤਿੰਨ ਤਰੀਕ ਹੈ, ਚਾਰ ਤਰੀਕ ਨੂੰ ਇਹ ਸਿਸਟਮ ਇਹ ਕਾਫੀ ਕੁਝ ਦੇ ਸਕਦਾ। ਇਸ ਤੋਂ ਬਾਅਦ ਪੰਜ, ਛੇ, ਸੱਤ ਇਹ ਜਿਹੜੇ ਤਿੰਨ ਦਿਨ ਹੋਣਗੇ ਧੁੱਪ ਵਾਲੇ ਹੋਣਗੇ, ਨਿੱਘੇ ਹੋਣਗੇ ਅਤੇ ਟੈਂਪਰੇਚਰ ਦੇ ਵਿੱਚ ਵੀ ਆਥਣ ਸਵੇਰੇ ਜਿਹੜੀ ਆ ਥੋੜ੍ਹੀ ਗਿਰਾਵਟ ਦਰਜ ਕੀਤੀ ਜਾਵੇਗੀ। ਦਿਨਾਂ ਦੇ ਟੈਂਪਰੇਚਰ ਦੇ ਵਿੱਚ ਇੱਕ ਦੋ ਡਿਗਰੀ ਜਿਹੜਾ ਵਾਧਾ ਦਰਜ ਹੋਏਗਾ ਜਦੋਂ ਪੰਜ, ਛੇ ਅਤੇ ਸੱਤ ਨੂੰ ਜਦੋਂ ਧੁੱਪਾਂ ਲੱਗਣਗੀਆਂ। ਇਸ ਤੋਂ ਬਾਅਦ ਜੀ ਸਿਸਟਮ ਜਿਹੜਾ ਇਸ ਤੋਂ ਅਗਲਾ ਆ ਰਿਹਾ, ਉਹ ਸਿਸਟਮ ਆ ਰਿਹਾ ਦਸ, ਗਿਆਰਾਂ, ਬਾਰਾਂ ਦੇ ਲਾਗੇ। ਇਹ ਸਿਸਟਮ ਕਿੰਨਾ ਕੁ ਪ੍ਰਭਾਵ ਪਾਏਗਾ, ਇਹਦੀ ਜਿਹੜੀ ਅਪਡੇਟ ਹੈ ਉਹ ਮੌਕੇ 'ਤੇ ਜਾ ਕੇ ਤੁਹਾਨੂੰ ਦੱਸੀ ਜਾਵੇਗੀ ਅੱਠ ਨੌ ਤਰੀਕ ਨੂੰ, ਕਿਉਂਕਿ ਕਾਫੀ ਕੁਛ ਡਿਪੈਂਡ ਕਰਦਾ ਹੁੰਦਾ ਸਿਸਟਮ ਲੱਗਣ ਦੇ ਲਈ, ਅਤੇ ਜਦੋਂ ਸਾਰੀਆਂ ਪਰਿਸਥਿਤੀਆਂ ਅਨੁਕੂਲ ਬੈਠਦੀਆਂ ਨੇ ਅਤੇ ਉਦੋਂ ਫਿਰ ਸਿਸਟਮ ਦੇ ਅਪਡੇਟ ਜਿਹੜੇ ਅੰਕੜੇ ਉਹ ਸਾਂਝੇ ਕੀਤੇ ਜਾ ਸਕਦੇ ਨੇ। ਫਿਲਹਾਲ ਉਹ ਸਿਸਟਮ ਹਾਲੇ ਦੂਰ ਹੈ ਜੀ, ਅਤੇ ਇਹ ਸਿਸਟਮ ਜਿਹੜਾ ਇਸ ਵੇਲੇ ਚੱਲ ਰਿਹਾ, ਲਗਭਗ ਆਪਾਂ ਕਹਿ ਲਈਏ ਕਿ ਰਾਜਸਥਾਨ ਵਾਲੇ ਪਾਸੇ ਕਹਿ ਸਕਦੇ ਹਾਂ ਕਿ ਮੁੱਖ ਤੌਰ 'ਤੇ ਸਮਾਪਤ ਸਮਝ ਸਕਦੇ ਹਾਂ ਸਿਸਟਮ। ਜਿੱਥੇ ਇਸ ਵੇਲੇ ਪੱਛੋਂ ਚੱਲ ਰਹੀ ਹੈ, ਭਾਵੇਂ ਉਹ ਪੰਜਾਬ ਦੇ ਖੇਤਰ ਹੈ, ਭਾਵੇਂ ਉਹ ਹਰਿਆਣਾ ਰਾਜਸਥਾਨ ਦੇ ਖੇਤਰ ਹੈ, ਅਤੇ ਉੱਥੋਂ ਲਗਭਗ ਹੁਣ ਸਿਸਟਮ ਦੀ ਸਮਾਪਤੀ ਹੈ। ਅਤੇ ਜਿੱਥੇ ਦੱਖਣ ਫਰੇ ਦੀ ਹਵਾ ਹਾਲੇ ਵੀ ਚੱਲ ਰਹੀ ਹੈ, ਉਹਨਾਂ ਭਾਗਾਂ ਦੇ ਵਿੱਚ ਹਾਲੇ ਆਸਾਰ ਬਣੇ ਹੋਏ ਨੇ, ਹਾਲੇ ਵੀ ਸੰਭਾਵਨਾਵਾਂ ਨੇ ਕਿ ਅਗਲੇ ਘੰਟਿਆਂ ਦੇ ਦਰਮਿਆਨ, ਅਗਲੇ ਦਸ ਜਾਂ ਬਾਰਾਂ ਘੰਟਿਆਂ ਦੇ ਦਰਮਿਆਨ ਹਲਕੇ ਦਰਮਿਆਨੇ ਛਰਾਟੇ ਹਾਲੇ ਵੀ ਇਹ ਸਿਸਟਮ ਜਿਹੜਾ ਆ ਲਵਾ ਸਕਦਾ ਜੀ।
ਸਿਸਟਮ ਨੇ ਹਲਕੀ ਬਰਫ਼ਬਾਰੀ ਲਵਾਉਣੀ ਆ ਪਹਾੜਾਂ ਦੇ ਉੱਤੇ, ਜਿਹਦੇ ਤੋਂ ਨਿਕਲਦੀਆਂ ਠੰਡੀਆਂ ਸੀਤ ਹਵਾਵਾਂ ਠਾਰਨਗੀਆਂ ਪੰਜ, ਛੇ ਅਤੇ ਸੱਤ ਤਰੀਕ ਨੂੰ, ਅਤੇ ਇਹ ਹਵਾਵਾਂ ਦਾ ਰੁੱਖ ਹੈ ਜਿਹੜਾ ਕਿਤੇ ਕਿਤੇ ਹਲਕਾ ਹੋਏਗਾ, ਕਿਤੇ ਤੇਜ਼ ਹੋਏਗਾ, ਅਤੇ ਉਸ ਤੋਂ ਬਾਅਦ ਜਿਹੜੇ ਠੰਡੇ ਦਿਨ ਰਹਿ ਸਕਦੇ ਨੇ। ਆਥਣ ਸਵੇਰੇ ਠੰਡਕ ਉਸੇ ਤਰ੍ਹਾਂ ਬਰਕਰਾਰ ਰਹਿਣੀ ਹੈ। ਰਾਤਾਂ ਦੇ ਟੈਂਪਰੇਚਰ ਥੱਲੇ ਜਾਣਗੇ, ਇੱਕ ਦੋ ਡਿਗਰੀ ਜਿਹੜੀ ਗਿਰਾਵਟ ਆ ਉਹ ਦਰਜ ਕੀਤੀ ਜਾਵੇਗੀ। ਫਿਲਹਾਲ ਇਹ ਕਹਾਣੀ ਹੈ ਜੀ ਇਹ ਸਿਸਟਮ ਦੀ। ਸਿਸਟਮ ਮੁੱਖ ਤੌਰ 'ਤੇ ਕਹਿ ਸਕਦੇ ਹਾਂ ਜਿਹੜਾ ਕੇਂਦਰ ਬਿੰਦੂ ਰਿਹਾ ਇਲਾਕਾ, ਉਹ ਪਾਕਿਸਤਾਨ ਵਾਲੇ ਪਾਸੇ ਇਹ ਸਿਸਟਮ ਨੇ ਬਹੁਤਾ ਜ਼ੋਰ ਲਾਤਾ, ਅਤੇ ਆਉਂਦੇ ਘੰਟਿਆਂ ਦੇ ਦਰਮਿਆਨ ਲਹਿੰਦੇ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ, ਚੜ੍ਹਦੇ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਸਿਸਟਮ ਦੇ ਨਾਲ ਗਰਜ ਲਿਸ਼ਕ ਹੋ ਸਕਦੀ ਹੈ, ਬੱਦਲਾਂ ਦਾ ਨਿਰਮਾਣ ਹੋ ਵੀ ਸਕਦਾ, ਨਹੀਂ ਵੀ ਹੋ ਸਕਦਾ। ਫਿਫਟੀ ਫਿਫਟੀ ਆਸਾਰ ਨੇ ਅਤੇ ਕੁਦਰਤ ਦੇ ਹੱਥ ਹੱਥ ਸਾਰੀ ਕਹਾਣੀ ਜਿਹੜੀ ਹੁਣ ਆ ਚੁੱਕੀ ਹੈ ਜੀ। ਮਿਲਦੇ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।